ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭੈਣੋ ਤੇ ਵੀਰੋ, ਅੱਜ ਆਪਾਂ ਗੱਲ ਕਰਨੀ ਆ। ਪਹਿਲਾਂ ਤਾਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਆ, ਤੁਸੀਂ ਇੱਕ ਬਟਨ ਹੀ ਦੱਬਣਾ ਭਰਾ ਭੈਣੋ, ਨਾਲੇ ਤੁਸੀਂ ਮੇਰੀਆਂ ਮਾਤਾਵਾਂ ਜੋ ਵੀ ਦੇਖਦੇ ਨੇ, ਵੱਡੇ ਛੋਟੇ, ਮੈਨੂੰ ਹੌਸਲਾ ਮਿਲਦਾ ਤੁਹਾਡੇ ਲਾਈਕ ਨਾਲ ਤੇ ਸਬਸਕ੍ਰਾਈਬ ਨਾਲ, ਕਮੈਂਟ ਨਾਲ। ਬਾਕੀ ਅੱਜ ਵਿਸ਼ਾ ਆਪਾਂ ਗੱਲ ਇਹ ਕਰਨੀ ਆ ਸ਼ੁਰੂ, ਜਿਹੜੇ ਨਿਹੰਗ ਸਿੰਘ ਚਾਰ ਪੰਜ ਜਾਂ ਤਿੰਨ ਖੜ੍ਹੇ ਹੁੰਦੇ ਨੇ ਤਿਆਰ ਬਿਆਰ ਜਿਹੇ ਹੋ ਕੇ, ਐਵੇਂ ਲੱਗਦਾ ਹੁੰਦਾ ਵੀ ਬੇਨਹਾਤੇ ਜਿਹੇ, ਜਿਵੇਂ ਫਟਾਫਟ ਉਹਨਾਂ ਤੋਂ ਪੱਗ ਬਣਾ ਕੇ ਨਕਲੀ ਹੋਣ ਸਿੱਖ ਉਹ, ਮੈਨੂੰ ਤਾਂ ਨਿਹੰਗ ਲੱਗਦੇ ਨਹੀਂ ਵੈਸੇ ਉਹ। ਜਿਹੜੇ ਕਹਿੰਦੇ ਨੇ ਅਸੀਂ ਸ੍ਰਿਸ਼ਟੀ ਦਾ ਰਾਜ ਲਾਉਣਾ, ਅਸੀਂ ਭਾਈ ਖਾਲਿਸਤਾਨ ਨਹੀਂ ਬਣਾਉਣਾ, ਅਸੀਂ ਪੰਜਾਬ ਨੂੰ ਹੱਕਾਂ ਨਹੀਂ ਦਬਾਉਣੇ, ਪੰਜਾਬ ਨੂੰ ਅਲੱਗ ਨਹੀਂ ਬਣਾਉਣਾ ਕਰਨਾ। ਇਹਨਾਂ ਨੂੰ ਇਹ ਆਪਣੇ ਗੁਰੂ ਦੇ ਸਿਧਾਂਤਾਂ ਤੋਂ ਹੀ ਟੁੱਟੇ ਫਿਰਦੇ ਆ। ਗੁਰੂ ਸਾਹਿਬ ਨੇ ਤਾਂ ਕਿਹਾ ਹੋਇਆ ਵਾ ਵੀ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ, ਕੁਛ ਇੱਦਾਂ ਦੀ ਕਹਾਵਤ ਹੈ। ਮੈਂ ਸ਼ਬਦ ਮਾੜੇ ਮੋਟੇ ਉੱਪਰ ਥੱਲੇ ਹੋ ਗਿਆ ਹੋਣਾ, ਮਾਫ ਕਰ ਦੇਣਾ। ਗੁਰਬਾਣੀ ਬਾਰੇ ਮੈਨੂੰ ਹਜੇ ਥੋੜ੍ਹਾ ਘੱਟ ਨੌਲੇਜ ਆ, ਘੱਟ ਨਹੀਂ ਕਿ ਬਹੁਤ ਹੀ ਘੱਟ ਨੌਲੇਜ ਆ। ਪਰ ਯਾਰ ਇਹੋ ਜਿਹੇ ਬੰਦੇ ਨੇ ਜਿਹੜੇ ਆ ਦੋ ਕੌੜੀ ਦੇ ਬੰਦੇ ਜਿਹੜੇ ਉੱਠ ਕੇ ਆਏ ਜਾਂਦੇ ਨੇ ਬੇਨਹਾਤੇ ਨੂਤੇ, ਜਿਹਨਾਂ ਨੂੰ ਮਸਾਂ ਹੀ ਉੱਦਣ ਹੀ ਨਵਾਇਆ ਹੁੰਦਾ, ਸਾਬਣ ਸੁਬਣ ਲਵਾ ਕੇ ਚੱਲ ਵੀ ਅੱਜ ਕਹੋ ਤੁਸੀਂ, ਉਹਨਾਂ ਨੂੰ 2000 ਹਜ਼ਾਰ ਰੁਪਈਆ ਦਿਹਾੜੀ 'ਤੇ ਲਿਆਂਦੇ ਹੁੰਦੇ ਨੇ। ਖੁਸ਼ੀ ਬੜੇ ਹੋਈ ਜਾਂਦੇ ਨੇ ਕਈ ਤਾਂ ਕੈਮਰੇ ਮੂਹਰੇ ਆ ਕੇ ਖੁਸ਼ੀ ਬੜੇ, ਸਾਨੂੰ ਸ੍ਰਿਸ਼ਟੀ ਦਾ ਰਾਜ ਚਾਹੀਦਾ, ਸਾਨੂੰ ਬ੍ਰਹਮੰਡ ਦਾ ਰਾਜ ਚਾਹੀਦਾ, ਅਸੀਂ ਚੱਕਰਵਰਤੀ। ਉਹ ਇਹਨਾਂ ਨੂੰ ਐਂ ਤਾਂ ਪੁੱਛੇ ਵੀ ਚੱਕਰਵਰਤੀ ਹੋ ਤੁਸੀਂ, ਪਹਿਲਾਂ ਆਪਣਾ ਪਿੰਡ 'ਚ ਇੱਕ ਚੱਕਰਵਰਤੀ ਰਾਜ ਬਣਾ ਕੇ ਦਿਖਾ ਦਿਓ ਪੰਜਾਬ 'ਚ। ਪੰਜਾਬ ਤੋਂ ਬਾਹਰ ਚੱਲ ਜਾਓ, ਪੰਜਾਬ 'ਚ ਤਾਂ ਚੱਲ ਫਿਰ ਵੀ ਹਾਲਾਤ ਥੋੜ੍ਹੇ ਜਿਹੇ, ਪੰਜਾਬ ਤੋਂ ਬਾਹਰ ਇੱਕ ਪਿੰਡ ਚੱਕਰਵਰਤੀ ਬਣਾ ਦਿਓ। ਕਈ ਕਹਿਣਗੇ 96 ਕਰੋੜ ਖਾਲਸਾ ਹੋਊਗਾ ਜੀ ਉਦੋਂ ਨੇ। ਮੈਂ ਤਾਂ ਨਿਹੰਗ ਸਿੰਘ, ਨਿਹੰਗ ਫੌਜਾਂ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਨੇ। ਤੁਸੀਂ ਇਹ ਦੇਖੋ ਵੀ ਦੁਸ਼ਮਣ ਘੁਸਪੈਠ ਕਿਸ ਲੈਵਲ ਤੱਕ ਆ ਗਿਆ, ਕਰਨ ਲੱਗ ਗਿਆ ਸਿੱਖ ਧਰਮ ਦੇ ਵਿੱਚ, ਕਿ ਉਹ ਨੂੰ ਉਹ ਚੀਜ਼ 'ਤੇ ਹੀ ਆ ਗਿਆ। ਹੁਣ ਸੱਟ ਮਾਰਨ ਲੱਗ ਗਿਆ ਕਿ ਪਹਿਲਾਂ ਤਾਂ ਜਿਵੇਂ SGPC ਖਤਮ ਕਰ ਦਿੱਤੀ ਇੱਕ ਤਰੀਕੇ ਦੀ, ਉਹਨਾਂ ਦੇ ਜਿਹੜਾ ਰਸੂਖ ਰੱਖਦੇ ਸੀ ਉਹ, ਇੱਜ਼ਤ ਲੋਕ ਰੱਖਦੇ ਸੀ ਉਹਨਾਂ ਦੇ ਲਈ ਦਿਲ ਦੇ ਵਿੱਚ। ਲੋਕ ਕਹਿੰਦੇ ਹੁੰਦੇ ਸੀ ਪੰਥ ਨੂੰ ਵੋਟ ਪਾਉਣੀ ਆ, ਪੰਥ ਨੂੰ, ਪੰਥ ਤੱਕੜੀ ਬਾਈ ਤੱਕੜੀ ਸਾਡੇ ਗੁਰਾਂ ਦੀ, ਇੱਦਾਂ ਜਿਵੇਂ ਕਹਿੰਦੇ ਹੁੰਦੇ ਸੀ ਲੋਕ। ਪਹਿਲਾਂ ਤਾਂ ਇਹਨਾਂ ਨੇ ਉਹ ਖਤਮ ਕੀਤੀ ਵੀ ਆਪਣੇ ਦੱਲੇ ਵਿੱਚ ਵਾੜ ਕੇ, ਜਿਵੇਂ ਮੈਂ ਤਾਂ ਬਾਦਲ ਹੋਣੀ ਵੀ ਪੰਜਾਬੀ ਪੰਜਾਬੀ ਨਹੀਂ ਲੱਗਦੇ, ਭਈਏ ਭੁਈਆਂ ਦੇ ਪੱਗ ਬਣਾਈ ਆ RSS ਵਾਲਿਆਂ ਦੇ। ਉਦੋਂ ਬਾਅਦ ਫਿਰ ਜਿਵੇਂ ਹੁਣ ਆਹ ਆ ਜਾਂਦੇ ਨੇ ਚਾਰ ਪੰਜ ਉੱਠ ਕੇ, ਮਸਾਂ ਹੀ ਨਵਾਇਆ ਨਵੂ ਕੇ, ਸਾਬਣ ਨਾਲ ਸਿੰਥੋਲ ਨਾਲ ਉਹਨਾਂ ਨੂੰ ਕਿਹਾ ਹੁੰਦਾ ਵੀ ਚਲੋ ਵੀ ਤਿਆਰ ਹੋ ਜਾਓ, ਡੈਟੋਲ ਡਟੂਲ ਲਾ ਕੇ ਕਹੋ ਵੀ ਸ਼ੁਰੂ ਕਰੇਂਗੇ, ਸ਼ੁਰੂ ਕਰ। ਇਹ ਇੱਕ ਦੋ ਚੀਜ਼ਾਂ ਹੀ ਰਟੀਆਂ ਹੁੰਦੀਆਂ ਨੇ, ਉਹੀ ਗੱਲ ਕਹੀ ਦੀਆਂ ਹੋਣੀਆਂ, ਸ੍ਰਿਸ਼ਟੀ ਕਾ ਬ੍ਰਹਮੰਡ ਦਾ ਰਾਜ ਲਵਾਂਗੇ ਅਸੀਂ, ਐਂ ਕਰਾਂਗੇ, ਸਾਨੂੰ ਐਂ ਚਾਹੀਦਾ, ਫਲਾਨਾ ਚਾਹੀਦਾ।
ਉਹ ਸੰਤਾਂ ਨੇ, ਸੰਤ ਖਾਲਸਾ ਨੂੰ ਤਾਂ ਤੁਸੀਂ ਬੜੇ ਵਿਦਵਾਨ ਨਹੀਂ ਹੋ ਗਏ, ਉਹਨਾਂ ਨੂੰ ਪੁੱਛੋ। ਸੰਤਾਂ ਨੇ ਤਾਂ ਕੋਈ ਕਿਹਾ ਨਹੀਂ ਸੀਗਾ ਵੀ ਮੈਂ ਖਾਲਿਸਤਾਨ ਚਾਹੀਦਾ ਸਾਨੂੰ। ਉਹਨਾਂ ਦੀ ਇੱਕ ਵੀ ਸਪੀਚ ਦੇ ਵਿੱਚ ਨਹੀਂ ਉਹ ਖਾਲਿਸਤਾਨ ਮੰਗਦੇ। ਹਾਂ, ਉਹ ਇਹ ਕਹਿੰਦੇ ਵੀ ਜੇ ਦਊਗੀ ਸਰਕਾਰ ਤਾਂ ਲੈ ਲਾਂਗੇ, ਦਊਗੀ ਤਾਂ ਸਰਕਾਰ ਤਾਂ ਲੈ ਲਾਂਗੇ। ਇਹ ਚੀਜ਼ ਦਾ ਮਤਲਬ ਬਣਦਾ ਇੱਕ। ਇਹੋ ਜਿਹੇ ਦੋ ਕੌੜੀ ਦੱਲੇ ਲੋਕਾਂ ਨੂੰ ਸਮਝ ਹੀ ਨਹੀਂ ਆਇਆ ਉਹ ਚੀਜ਼ ਦਾ ਮਤਲਬ ਕੀ ਹੈ। ਉਹ ਚੀਜ਼ ਦਾ ਮਤਲਬ ਇਹ ਆ ਵੀ ਜਦੋਂ ਸਿਰ ਤੋਂ ਪਾਣੀ ਨਿਕਲੂਗਾ ਜਾਂ ਸਾਡੇ ਉਹਨਾਂ ਨੇ ਉਹ ਚੀਜ਼ ਦੇ ਉੱਤੇ ਹਮਲੇ ਹੀ ਕਰ ਦੇਣਾ, ਫਿਰ ਸਾਡੇ ਕੋਲ ਹੱਲ ਕੀ ਰਹਿ ਜਾਣਾ ਯਾਰ। ਅਗਲੇ ਨੇ ਛੋਟੇ ਬੱਚੇ ਚੱਕ ਚੱਕ ਕੇ ਉੱਪਰ ਮਾਰੇ, ਇੱਕ ਦੂਜਾ ਗੋਲੀ ਮਾਰਦਾ ਸੀ, ਇੱਕ ਉੱਪਰ ਮਾਰਦਾ ਸੀ ਵਗਾ ਕੇ, 6-6 ਮਹੀਨਿਆਂ ਦੇ, 2-2 ਮਹੀਨਿਆਂ ਦੇ। ਮਾਂ ਚੁੰਘਦੀ, ਮਾਂ ਦੇ ਗੋਲੀ ਲੱਗੀ ਹੋਈ, ਦੁੱਧ ਚੁੰਘਦਾ ਹੋਣਾ ਬੱਚਾ, ਉਹਦੇ ਗੋਲੀ ਲੱਗ ਗਈ ਮਾਂ ਦੇ, ਉਵੇਂ ਬੱਚਾ ਉੱਪਰ ਪਿਆ, ਉਹਨੂੰ ਚੱਕਿਆ ਮਾਰਤਾ। ਯਾਰ ਉਹ ਨੈਵਰ ਫੋਰਗੇਟ 84 ਐਵੇਂ ਨਹੀਂ ਅਗਲਾ ਕਹਿੰਦਾ, ਕਿਵੇਂ ਭੁੱਲ ਸਕਦਾ ਹੁੰਦਾ ਯਾਰ, ਜਿਨ੍ਹਾਂ ਨੇ ਬੀਤੀਆਂ ਨੇ, ਜਿਨ੍ਹਾਂ ਦੇ ਅੰਦਰ ਖੂਨ ਹੈਗਾ ਵਾ, ਪੰਜਾਬ ਵਾਲਾ ਖੂਨ, ਪੰਜਾਬੀਆਂ ਵਾਲਾ ਖੂਨ, ਅਸਲੀ ਸਿੱਖਾਂ ਵਾਲਾ ਖੂਨ, ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਗੁਰੂ ਸਮਝਦੇ ਨੇ, ਗੁਰੂ ਬਾਬੇ ਨਾਨਕ ਨੂੰ ਸਮਝਦੇ ਨੇ। ਕਹਿਣਗੇ ਜੀ ਬਾਬੇ ਨਾਨਕ ਨੇ ਰਾਜ ਨਹੀਂ ਮੰਗਿਆ। ਉਹ ਯਾਰ ਕਦੋਂ ਕਿਹਾ ਬਾਬੇ ਨਾਨਕ ਨੇ ਰਾਜ ਨਹੀਂ ਮੰਗਿਆ? ਬਾਬੇ ਨਾਨਕ ਨੇ ਤਾਂ ਸਿੱਧਾ ਚੈਲੰਜ ਕੀਤਾ ਹੋਇਆ ਵਾ ਜੇ ਜਿਸ ਘਰ ਪ੍ਰੇਮ ਖੇਲਣ ਕਾ ਚਾਉ, ਪਤਨੀ ਕੁਛ ਇੱਦਾਂ ਦੀ ਸਿਫਤ ਪਲੀ ਗਲੀ ਮੇਰੀ ਆ, ਵੀ ਲੜ ਕੇ ਹੀ ਤੁਹਾਨੂੰ ਸੁੱਖ ਮਿਲਣਾ ਵਾ। ਕਹਿਣ ਦਾ ਮਤਲਬ ਇਹ ਆ ਵੀਰੇ, ਉੱਚੀ ਮਾੜੀ ਮੋਟੀ ਉੱਪਰ ਥੱਲੇ ਹੋ ਗਈ ਹੋਵੇ ਤੁਕ ਤਾਂ ਬਾਪ ਮਾਫ ਕਰਨਾ। ਇਹ ਜਿਹੜੇ ਲੋਕ ਨੇ ਇਹ ਨੁਕਸਾਨ ਕਰਦੇ ਪਏ ਨੇ। ਇਹਨਾਂ ਦਾ ਹਾਲ ਉਹ ਹੈ ਜਿਹੜੇ ਲੋਕ ਕਹਿੰਦੇ ਬੈਠੇ ਨਹੀਂ ਹੁੰਦੇ, ਬੈਠੇ ਹੁੰਦੇ ਆ ਟਾਹਣੇ, ਉਸੇ ਟਾਹਣੇ 'ਤੇ ਬੈਠੇ ਹੁੰਦੇ ਨੇ, ਉਸੇ ਟਾਹਣੇ ਨੂੰ ਜੜ੍ਹ ਤੋਂ ਵੱਢਣ ਲੱਗੇ ਹੁੰਦੇ ਨੇ, ਆਪ ਉੱਧਰਲੀ ਸਾਈਡ ਹੀ ਬੈਠੇ ਹੁੰਦੇ ਨੇ। ਇਹ ਉਹ ਕੰਮ ਕਰਨ ਲੱਗੇ ਹੋਏ ਨੇ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ, ਇੱਕ ਉਹੀ ਟਾਹਣੇ ਨੂੰ ਵੱਢਣ ਲੱਗੇ ਹੋਏ ਨੇ। ਕਿਹੜੇ ਐਂਗਲ ਦੇ ਵਿੱਚੋਂ ਇਹ ਕਹਿਣਗੇ 84 ਭੁਲਾ ਦਿਓ, ਛੱਡੋ ਪਰੇ। ਭੁਲਾ ਦਿੰਦੇ, ਭੁਲਾ ਵੀ ਦਿੰਦੇ ਯਾਰ ਬੰਦੇ ਲੋਕ ਜੇ ਉਹਨਾਂ ਨੂੰ ਇਨਸਾਫ ਮਿਲ ਜਾਂਦਾ। ਅੱਜ ਵੀ ਬੁੜੀਆਂ ਦੇ ਲੋਕ ਵਿਚਾਰਿਆਂ ਦੇ ਹੰਝੂ ਸੁੱਕ ਗਏ ਵਿਚਾਰੀਆਂ ਦੇ, ਜਿਨ੍ਹਾਂ ਦੇ ਪੁੱਤ ਉਦੋਂ ਮਾਰੇ ਗਏ ਚੱਕ ਚੱਕ ਕੇ ਘਰੋਂ, ਜਾਂ ਜਿਨ੍ਹਾਂ ਦੇ ਘਰ ਸਾਰਾ ਪਰਿਵਾਰ ਸਾੜਤਾ ਸਾਹਮਣੇ ਅੱਖਾਂ ਦੇ। ਸਾਡੀ ਇੱਕ ਮੈਡਮ ਹੁੰਦੀ ਸੀ ਸਕੂਲ ਦੇ ਵਿੱਚ, ਉਹਦੇ ਘਰ ਵਾਲੇ ਨੂੰ ਸਾਹਮਣੇ ਉਹਦੇ ਅੱਖਾਂ ਸਾਹਮਣੇ ਜਾੜ ਦਿੱਤਾ ਸੀਗਾ, ਸਾੜ ਦਿੱਤਾ ਸੀ। ਉਹ ਆਪ ਬਚ ਗਈ ਸੀ ਕਿਉਂਕਿ ਆਪ ਉਹਨੂੰ ਬਚਾ ਲਿਆ ਗਿਆ ਸੀ ਕਿਸੇ ਤਰੀਕੇ। ਅਤੇ ਉਹਦੀ ਆਵਾਜ਼ ਨਹੀਂ ਸੀ ਉੱਚੀ ਨਿਕਲਦੀ ਹੁੰਦੀ ਕਦੇ, ਜਾਂ ਕੋਈ ਜੇ ਕੋਈ ਉੱਚੀ ਬੋਲਦਾ ਵੀ ਸੀ ਤਾਂ ਉਹ ਡਰ ਜਾਂਦੀ ਹੁੰਦੀ ਸੀ। ਤੁਸੀਂ ਇਹ ਦੇਖ ਲਓ ਵੀ ਕਿੰਨਾ ਉਹਦੇ ਮਨ ਦੇ ਉੱਤੇ ਉਹ ਸੱਟ ਵੱਜੀ ਹੋਈ ਸੀ। ਇਹ 2003-4 ਦੀ ਗੱਲ ਦੱਸ ਰਿਹਾ ਮੈਂ। ਉਦੋਂ ਮੈਂ ਅੱਠਵੀਂ ਨੌਵੀਂ ਦੇ ਵਿੱਚ, ਸੱਤਵੀਂ ਦੇ ਵਿੱਚ ਪੜ੍ਹਦਾ ਹੁੰਦਾ ਸੀ। ਉਦੋਂ ਸਾਡੀ ਕਲਰਕ ਵਾਲੀ ਮੈਡਮ ਹੁੰਦੀ ਸੀ ਇੱਕ ਸਕੂਲ ਦੇ ਵਿੱਚ।
ਕਦੇ ਯਾਰ ਦਰਦ ਨੂੰ ਸਮਝ ਕੇ ਤਾਂ ਦੇਖੋ ਕਿਸੇ ਦੇ। ਆਪਣਾ ਦਰਦ ਹਰੇਕ ਹੀ ਕਹਿ ਦਿੰਦਾ, ਸਾਡਾ ਦਰਦ ਸਾਡਾ। ਬਾਣੀ ਦੇ ਵਿੱਚ ਕਿਹਾ ਹੋਇਆ ਵਾ ਵੀ ਤੁਸੀਂ ਆਪਣਾ ਨਹੀਂ ਸੋਚਣਾ ਕਦੇ ਵੀ, ਪੰਥ ਸੋਚਣਾ। ਮੈਂ ਉੱਜੜਾਂ ਪੰਥ ਵਸੇ, ਉਹ ਸੋਚ ਰੱਖ ਕੇ ਚੱਲਣਾ ਪੈਂਦਾ ਵਾ ਸਿੱਖ ਨੂੰ। ਪਰ ਇੱਥੇ ਇਹ ਕਹਿੰਦੇ ਨੇ ਵੀ ਮੈਂ ਬਸ ਜਾਂ ਬਾਦਲ ਵਰਗੇ ਦੱਲੇ ਵੀ ਪੰਥ ਉਜੜੇ। ਆਪਣੇ ਕੈਪਟਨ ਵਰਗੇ ਹੋ ਗਏ ਤੇਰੇ, ਆਹ ਹੋ ਗਿਆ ਤੇਰਾ ਬਿੱਟੂ ਹੋ ਗਿਆ। ਇਹਦੀ ਹਰੇਕ ਸਪੀਚ ਬਿੱਟੂ ਦੀ ਸੁਣ ਲਿਓ ਕਦੇ, ਹਰੇਕ ਬਿੱਟੂ ਦੀ ਸਪੀਚ ਸਿੱਖ ਧਰਮ ਦੇ ਖਿਲਾਫ ਹੁੰਦੀ ਆ। ਉਹਦੀ ਹਰੇਕ ਗੱਲ ਸਿੱਖ ਧਰਮ ਦੇ ਖਿਲਾਫ ਹੁੰਦੀ ਆ। ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਉਹਦੇ ਪੱਗ ਕਿਉਂ ਬੰਨੀ ਹੋਈ ਹੈ ਯਾਰ। ਫਿਰ ਪੱਗ ਲਾਉਣ ਉਹ ਕਹਿਣ ਲੋਕ ਇਕੱਠੇ ਹੋ ਕੇ ਵੀ ਭਾਈ ਤੂੰ ਪੱਗ ਹੀ ਲਾਹ ਦੇ ਵੀਰ, ਘੱਟੋ ਘੱਟ ਸਿੱਖਾਂ ਨੂੰ ਐਂ ਤਾਂ ਹੋ ਜੂ ਵੀ ਇਹ ਬੰਦਾ ਸਿੱਖ ਨਹੀਂ ਹੈਗਾ ਹੁਣ ਲੱਗਦਾ। ਤੂੰ ਜਾਅਲੀ ਗੱਲਾਂ ਕਰੀ ਜਾਂਦਾ ਯਾਰ ਬੰਨ੍ਹ ਕੇ ਪੱਗ, ਕਿੱਡੀਆਂ ਕਿੱਡੀਆਂ ਫੁੱਦੂ ਗੱਲਾਂ ਕਰਦਾ। ਕਦੇ ਕਹਿੰਦਾ ਇੰਦਰਾ ਗਾਂਧੀ ਸਾਡੀ ਮਾਂ ਸੀ, ਫਲਾਨਾ ਢਿਮਕਾ। ਤੇਰਾ ਇਹਨੂੰ ਐਂ ਮੇਰੇ ਦਾਦੇ ਨੂੰ ਮਾਰਤਾ ਸਿੰਘਾਂ ਨੇ ਯਾਰ, ਹੁਣ ਕੰਮ ਹੀ ਇਹੋ ਜਿਹੇ ਕਰਦਾ ਸੀ, ਮਰਨਾ ਹੀ ਸੀ ਅਗਲੇ ਨੇ। ਇਹਨੂੰ ਤੁਸੀਂ ਇਹ ਦੇਖੋ, ਇਹ ਹਾਰ ਗਿਆ ਐਤਕੀ, ਇਹਨੂੰ ਕੋਈ ਸੀਟ ਨਹੀਂ ਸੀ ਮਿਲੀ, ਇਹ ਵੋਟਾਂ 'ਚ ਹਾਰ ਗਿਆ। BJP ਨੇ ਇਹਨੂੰ ਤਾਂ ਵੀ ਸੀਟ ਦਿੱਤੀ, ਤਾਂ ਵੀ ਇਹਨੂੰ ਪਦ ਦਿੱਤਾ ਮੁੱਖ ਮੰਤਰੀ ਵਾਲਾ, MP ਵਾਲਾ। ਉਹ ਇਸ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਵੀ ਉਹ ਬੰਦਾ ਸਰਕਾਰੀ ਆ? ਸਾਫ਼ ਹੀ ਸਾਫ਼ ਪਤਾ ਹੀ ਲੱਗ ਗਿਆ। ਪਹਿਲਾਂ ਤਾਂ ਉਹ ਜਿੱਤ ਜਾਂਦਾ ਹੁੰਦਾ ਸੀ ਕਿਸੇ ਤਰੀਕੇ ਘਾਲ ਮਾਲ ਕਰਕੇ ਉਹਨੂੰ ਜਿਤਾ ਦਿੰਦੇ ਸੀ, ਐਤਕੀ ਜਿੱਤਿਆ ਨਹੀਂ ਤੇ ਐਤਕੀ ਉਹਨੂੰ ਦੂਜੇ ਲੋਟ ਸੀਟ ਦੇ ਦਿੱਤੀ, ਜਾਣੀ ਉਹਨੂੰ ਰੱਖਣਾ ਵਾ ਵਿੱਚ। ਇਹੋ ਜਿਹੇ ਲੋਕ, ਇੱਕ ਉਹ ਸਿਰਸਾ ਹੋ ਗਏ ਦਿੱਲੀ ਦੁੱਲੀ ਵਾਲੇ ਜਿਹੜੇ ਦੱਲੇ ਨੇ ਦੋ ਤਿੰਨ ਕੁ, ਬੋਲਦੇ ਵੀ ਉਹਨਾਂ ਨੂੰ ਨਾ ਤਾਂ ਪੰਜਾਬੀ ਬੋਲਣੀ ਆਉਂਦੀ ਹੈ ਚੱਜ ਨਾਲ, ਗੱਲ ਹਰੇਕ ਉਲਟ ਕਰਦੇ ਨੇ ਉਹ ਸਿੱਖਾਂ ਤੋਂ। ਇੱਕ ਆਹ ਸ੍ਰਿਸ਼ਟੀ ਵਾਲੇ ਹੋ ਗਏ, ਸਾਨੂੰ ਸ੍ਰਿਸ਼ਟੀ ਦਾ ਚਾਹੀਦਾ ਭਾਈ, ਸਾਨੂੰ ਬ੍ਰਹਮਾਂਡ ਦਾ ਰਾਜ ਚਾਹੀਦਾ ਵਾ। ਉਹ ਵੀਰਿਓ, ਤੁਸੀਂ ਦੋ ਚਾਰ ਪਿੰਡਾਂ ਦੀ ਰਾਜ ਕਰਕੇ ਦਿਖਾ ਦਿਓ ਹਜਾ, ਸ੍ਰਿਸ਼ਟੀ ਦਾ ਫਿਰ ਕਰ ਲਿਓ ਯਾਰ। ਪੰਜਾਬ ਦਾ, ਪੰਜਾਬ ਵੀ ਬਹੁਤ ਵੱਡੀ ਗੱਲ ਆ ਤੁਹਾਡੇ ਲਈ ਯਾਰ। ਤੁਹਾਨੂੰ ਆਪ 'ਤੇ ਤੁਹਾਨੂੰ ਖੁਦ ਨਹੀਂ ਪਤਾ ਹੈਗਾ ਤੁਸੀਂ ਕਹਿ ਕੀ ਰਹੇ ਹੋ। ਤੁਸੀਂ ਇਹ ਨਹੀਂ ਪਤਾ ਤੁਸੀਂ ਜੜ੍ਹਾਂ ਆਪਦੀ ਕੌਮ ਦੀਆਂ ਆਪ ਹੀ ਵੱਢੀ ਜਾਂਦੇ ਹੋ ਯਾਰ। ਸ਼ਸਤਰ ਹੀ ਸਿੱਖ ਦੇ ਗੁਰੂ ਦੇ ਅਸਲੀ ਪੀਰ ਹੁੰਦੇ ਨੇ, ਇਹ ਗੁਰੂ ਸਾਹਿਬ ਦੀਆਂ ਸਿੱਖਿਆ ਨੇ। ਇਹ ਸਾਡੇ ਕੋਲੋਂ ਇਹ ਇਤਿਹਾਸ ਛੁਪਾਇਆ ਜਾਂਦਾ ਹਰ ਵਾਰੀ ਵੀ ਗੁਰੂ ਸਾਹਿਬ ਨੇ ਤਾਂ ਇਹ ਕਿਹਾ ਵੀ ਸ਼ਸਤਰ ਚੁੱਕਣੇ, ਜਿਵੇਂ ਇਹ ਕਹਿਣਗੇ ਤੁਸੀਂ ਗਾਣਿਆਂ 'ਚ ਹਥਿਆਰ ਲੈ ਕੇ ਆਉਂਦੇ ਹੋ, ਗਲਤ ਹੈ ਜੀ, ਫਲਾਨਾ ਢਿਮਕਾ। ਤੁਸੀਂ ਇਹ ਦੇਖੋ ਵੀ ਆਪਾਂ ਜਦੋਂ ਮਹਾਰਾਜ ਦੀ ਬੀੜ ਨੂੰ ਮੱਥਾ ਟੇਕਣ ਆਉਂਦੇ ਹਾਂ, ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ, ਉੱਥੇ ਨਾਲ ਸ਼ਸਤਰ ਪਏ ਹੀ ਹੁੰਦੇ ਨੇ। ਗੁਰੂ ਸਾਹਿਬ ਨੇ ਸ਼ਸਤਰਾਂ ਤੋਂ ਕਿਹਾ ਨਹੀਂ ਕਦੇ ਵੀ ਦੂਰ ਹੋਵੋ। ਗੁਰੂ ਸਾਹਿਬ ਨੇ ਕਿਹਾ ਵਾ ਵੀ ਸ਼ਸਤਰ ਰੱਖੋ, ਹਰ ਸਿੰਘ ਕੋਲੇ ਸ਼ਸਤਰ ਹੋਣਾ ਚਾਹੀਦਾ। ਪੰਜ ਕਕਾਰਾਂ ਦੇ ਵਿੱਚ ਐਵੇਂ ਨਹੀਂ ਕਿਰਪਾਨ ਰਲਾਈ ਸੀ।
ਕਿਉਂਕਿ ਸਿੱਖ ਨੂੰ ਉਹਨਾਂ ਨੇ ਇੱਕ ਤਰੀਕੇ ਦਾ ਸੰਤ ਸਿਪਾਹੀ ਬਣਾਉਣ ਦੀ ਕੋਸ਼ਿਸ਼ ਕਰੀ ਸੀ। ਕੋਸ਼ਿਸ਼ ਨਹੀਂ, ਪੂਰੇ ਕਾਮਯਾਬ ਤਰੀਕੇ ਨਾਲ ਬਣਾਇਆ ਗਿਆ ਸੀ। ਅੱਜ ਤਾਂ ਮਿਲਾਵਟ ਹੋ ਗਈ, ਸਾਡੇ ਸਿਧਾਂਤ ਹੀ ਨਹੀਂ ਰਹੇ। ਸਿੱਖ ਤਾਂ ਬਣਨਗੇ ਉਹੋ ਜਿਹੇ ਵਧੀਆ, ਕਈ ਕਹਿੰਦੇ ਕਹਿਣਗੇ ਸਿੱਖਾਂ ਨੂੰ ਵੀ ਤੁਸੀਂ ਆਪਣੇ ਆਪ ਸੁਧਾਰ ਕਰ। ਯਾਰ, ਸੁਧਾਰ ਤਾਂ ਤਾਂ ਕਰੂ ਜੇ ਬੰਦੇ ਕੋਲ ਇੰਸਟੀਚਿਊਟ ਹੋਊ ਇੱਦਾਂ ਦਾ ਕੋਈ ਪੜ੍ਹਾਉਣ ਦਾ, ਜਾਂ ਕੋਈ ਟਕਸਾਲ ਜਿਵੇਂ ਅੱਗੇ ਪੜ੍ਹਾਉਂਦੇ ਸੀ, ਕੋਈ ਮਿਸ਼ਨਰੀ ਕਾਲਜ, ਜੋ ਵੀ ਮਤਲਬ ਹੋਵੇ, ਉਹਨਾਂ ਦੇ ਆਪਦੇ ਸਿਸਟਮ ਹੋਵੇ ਨਾ ਪੜ੍ਹਾਉਣ ਦਾ। ਤੁਸੀਂ ਤਾਂ ਪੜ੍ਹਾਈ ਦੇ ਵਿੱਚ ਸਕੂਲਾਂ 'ਚ ਪੰਜਾਬੀ ਨਹੀਂ ਬੋਲਣ ਦਿੰਦੇ ਯਾਰ ਪੰਜਾਬੀਆਂ ਨੂੰ। ਬੰਦਾ ਸਿੱਖ ਕਿੱਥੋਂ ਸਿੱਖ ਸਹੀ ਬਣੂਗਾ? ਸਹੀ ਸਿੱਖ ਤਾਂ ਹੀ ਬਣੂਗਾ ਨਾ, ਜੁੜੂਗਾ ਨਾ, ਜੇ ਇਹਨੂੰ ਪਹਿਲਾਂ ਤੋਂ ਸਿੱਖਿਆ ਉਹੋ ਜਿਹੀ ਬੱਚੇ ਨੂੰ ਮਿਲੂਗੀ। ਜਦ ਬੱਚੇ ਨੂੰ ਚੱਲ ਮੰਨਦਾ ਆਪਾਂ ਘਰ 'ਚ ਕਹੀ ਜਾਵਾਂਗੇ ਕਿੰਨਾ ਕੁਛ, ਬਾਹਰ ਜਦੋਂ ਉਹਨੇ ਜਾਣਾ ਵਾ, ਬਾਹਰ ਉਲਟ ਗੱਲਾਂ ਹੋਈ ਜਾਂਦੀਆਂ ਨੇ। ਬਾਹਰ ਅਗਲਾ ਸ਼ਿਵਲਿੰਗਾਂ ਨੂੰ ਪੂਜੀ ਜਾਂਦਾ ਵਾ। ਹੁਣ ਸ਼ਿਵਲਿੰਗ ਦਾ ਮਤਲਬ ਦੇਖ ਲਓ ਕੀ ਹੁੰਦਾ। ਅਗਲੇ ਪੁਜਾਈ ਜਾਂਦੇ ਨੇ ਫਿਰ ਅੰਨ੍ਹੇ ਹੋ ਕੇ, ਅੰਨ੍ਹੇ ਹੋ ਕੇ ਪੂਜੀ ਚੱਲੋ, ਪਾਈ ਚੱਲੋ ਦਹੀਂ, ਕੱਚੀਆਂ ਲੱਸੀਆਂ। ਇਤਿਹਾਸ ਪੜ੍ਹ ਕੇ ਦੇਖੋ ਇਹਨਾਂ ਦਾ, ਪਰ ਕਦੇ ਅੱਖਾਂ ਖੁੱਲ੍ਹਦੀਆਂ ਨੇ ਅੱਖਾਂ ਵੀ ਕਿਹਨੂੰ ਕੱਚੀਆਂ ਲੱਸੀਆਂ ਪਾਉਣ ਲੱਗੇ ਹਾਂ ਅਸੀਂ। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ ਵੀਰੋ। ਜਾਗੋ, ਆਪਣੇ ਪੰਜਾਬ ਦੇ ਹਾਲਾਤ ਬਹੁਤ ਗੰਭੀਰ ਚੱਲਦੇ ਪਏ ਨੇ। ਆਪਣੇ ਕੋਲੋਂ ਪਾਣੀ ਵੀ ਖੋਹਿਆ ਜਾ ਰਿਹਾ। ਆਪਣੇ ਹਾਲਾਤ ਆ, ਜ਼ਮੀਨਾਂ ਹੁਣ ਫੇਰ ਇਹਨਾਂ ਨੇ ਰਿਕੁਆਇਰ ਕਰ ਲਈਆਂ 40,000 ਏਕੜ ਏਕੜ ਕਰ ਕਰਕੇ ਇਹਨਾਂ ਨੇ ਪੰਜਾਬ ਦੇ ਵਿੱਚੋਂ ਮੈਨੂੰ ਤਾਂ ਲੱਗਦਾ ਪੰਜਾਬ 20,000 ਹੀ ਖਾਲੀ ਕਰਨ ਨੂੰ ਫਿਰਦੇ ਨੇ ਜੀ। ਪਹਿਲਾਂ ਐਨਕਾਊਂਟਰ ਕਰਕੇ ਮਾਰਤੇ, ਹੁਣ ਐਂ ਕਰ ਕਰਕੇ ਮਾਰੀ ਚੱਲੋ, ਜ਼ਮੀਨਾਂ ਧੱਕੇ ਨਾਲ ਲੈ ਲੈ ਕੇ ਮਾਰੀ ਚੱਲੋ, ਅਕਵਾਇਰ ਕਰ ਕਰਕੇ। ਹੱਲ ਕੀ ਆ ਯਾਰ ਪੰਜਾਬੀਆਂ ਕੋਲ ਵਿਚਾਰੇ ਕੋਲ? ਜੇ ਕੋਈ ਬੋਲਦਾ ਚੱਕ ਦਿੰਦੇ ਨੇ ਯਾਰ। ਕੀ ਕਰੀਏ, ਕੀ ਕਰੂ ਪੰਜਾਬੀ ਬੰਦਾ ਯਾਰ? ਜੇ ਬਾਹਰਲੇ ਸਿੰਘ ਕੋਈ ਪੰਜਾਬ ਦੇ ਸਿੱਖਾਂ ਦੀ ਗੱਲ ਕਰਦੇ ਤਾਂ ਇਹ ਸ੍ਰਿਸ਼ਟੀ ਵਾਲੇ ਆ ਜਾਂਦੇ ਨੇ ਮੂਹਰੇ ਚੱਕ ਕੇ ਜਦੀ ਬ੍ਰਹਮੰਡ, ਅਸੀਂ ਤਾਂ ਬ੍ਰਹਮੰਡ ਆਏ ਆ, ਫਲਾਨਾ ਭਾਈ ਇੱਥੇ ਰਾਜ ਕਰਾਂਗੇ। ਚਲੋ, ਭੁੱਲ ਚੁੱਕ ਗਲਤੀ ਹੋਈ ਮਾਫ ਕਰਿਓ। ਧੰਨਵਾਦ ਵੀਰੋ। ਵਧੀਆ ਲੱਗੀ ਵੀਡੀਓ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ, ਨਾ ਵਧੀਆ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ।